ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸ਼ਬਦ ਸਿੱਖਾਂਗੇ ਜੀ ਭੈਰੋ ਮਹੱਲਾ ਪੰਜਵਾਂ, Rogi Ka Prabh Khando Rog, ਦੁਖੀਏ ਕਾ ਮਿਟਾਵੋ ਪ੍ਰਭ ਸੋਗ। ਇਸ ਸ਼ਬਦ ਨੂੰ ਸ੍ਰੀ ਗੁਰੂ ਅਰਜਨ ਦੇਵ ਜੀ ਪਾਸੋਂ ਉਚਾਰਨ ਕੀਤਾ ਗਿਆ ਹੈ ਅਤੇ ਆਪਾਂ ਜੋ ਧੁਨ ਕਰਨ ਜਾ ਰਹੇ ਹਾਂ ਭਾਈ ਜੋਗਿੰਦਰ ਸਿੰਘ ਰਿਆੜ ਜੀ ਵੱਲੋਂ ਗਾਈ ਗਈ ਹੈ। ਤੇ ਆਪਾਂ ਜਦੋਂ ਵੀਰਾਂ ਦੇ ਸਕੇਲ ਤੇ ਸ਼ਬਦ ਨੂੰ ਸਿੱਖਦੇ ਹਾਂ ਤਾਂ ਪਹਿਲੇ ਕਾਲੇ ਨੂੰ ਸਾ ਮੰਨਦੇ ਹਾਂ, ਕਿਉਂਕਿ ਪਹਿਲੇ ਕਾਲੇ ਨੂੰ ਸਾ ਮੰਨ ਕੇ ਉਹ ਵੀਰ ਜਿਨ੍ਹਾਂ ਦੀ ਆਵਾਜ਼ ਦੀ ਰੇਂਜ ਜ਼ਿਆਦਾ ਹਾਈ ਪਿਚ ਤੇ ਨਹੀਂ ਹੈ ਅਤੇ ਛੋਟੇ ਬੱਚੇ ਇਸ ਨੂੰ ਆਸਾਨੀ ਦੇ ਨਾਲ ਗਾਇਨ ਕਰ ਸਕਦੇ ਹਨ, ਕਿਉਂਕਿ ਸ਼ਬਦ ਆਸਾਨ ਹੈ। ਤੇ ਜਦੋਂ ਆਪਾਂ ਪਹਿਲੇ ਕਾਲੇ ਨੂੰ ਸਾ ਮੰਨਦੇ ਹਾਂ ਤਾਂ ਮੰਦਰ ਸਪਤਕ ਵਿੱਚ ਕੋਮਲ ਨੀ ਤੱਕ ਹੀ ਸ਼ਬਦ ਦਾ ਵਿਸਤਾਰ ਹੈ। ਉਸ ਤੋਂ ਬਾਅਦ ਮੱਧ ਸਪਤਕ ਵਿੱਚ ਸਾ ਤੋਂ ਬਾਅਦ ਸ਼ੁੱਧ ਰੇ, ਕੋਮਲ ਗਾ, ਮਾ ਸ਼ੁੱਧ, ਪਾ ਸ਼ੁੱਧ ਧਾ, ਕੋਮਲ ਨੀ ਅਤੇ ਤਾਰ ਸਪਤਕ ਵਿੱਚ ਸਾ, ਇੱਥੇ ਤੱਕ ਹੀ ਸ਼ਬਦ ਦਾ ਚੱਲਣ ਹੁੰਦਾ ਹੈ। ਤੇ ਪਹਿਲਾਂ ਆਪਾਂ ਸਥਾਈ ਗਾਇਨ ਕਰਦੇ ਹਾਂ, ਸਿੱਖਦੇ ਹਾਂ ਅਤੇ ਫਿਰ ਸਿੱਖਦਾ ਸਿੱਖਾਂਗੇ ਅੰਤਰਾ। Rogi Ka Prabh Khando Rog, ਦੁਖੀਏ ਕਾ ਮਿਟਾਵੋ ਪ੍ਰਭ ਸੋਗ। Rogi Ka Prabh Khando Rog, ਦੁਖੀਏ ਕਾ ਮਿਟਾਵੋ ਪ੍ਰਭ ਸੋਗ। ਨਿਥਾਵੇ ਕੋ ਤੁਮ ਥਾਨ ਬੈਠਾਵੋ, ਨਿਥਾਵੇ ਕੋ ਤੁਮ ਥਾਨ ਬੈਠਾਵੋ, ਦਾਸ ਅਪਨੇ ਕੋ ਭਗਤੀ ਲਾਵੋ, ਦਾਸ ਅਪਨੇ ਕੋ ਭਗਤੀ ਲਾਵੋ। Rogi Ka Prabh Khando Rog, ਦੁਖੀਏ ਕਾ ਮਿਟਾਵੋ ਪ੍ਰਭ ਸੋਗ। Rogi Ka Prabh Khando Rog, ਦੁਖੀਏ ਕਾ ਮਿਟਾਵੋ ਪ੍ਰਭ ਸੋਗ। ਰੋਗੀ ਕਾ ਪ੍ਰਭ ਰੋਗੀ ਕਾ ਪ੍ਰਭ ਖੰਡੋ ਰੋਗ, ਰੋਗੀ ਕਾ ਪ੍ਰਭ ਖੰਡੋ ਰੋਗ, ਦੁਖੀਏ ਕਾ ਮਿਟਾਵੋ ਪ੍ਰਭ ਸੋਗ, ਦੁਖੀਏ ਕਾ ਮਿਟਾਵੋ ਪ੍ਰਭ ਸੋਗ। ਤੇ ਅਗਲੀਆਂ ਜਿਹੜੀਆਂ ਪੰਕਤੀਆਂ ਹਨ, ਅੰਤਰੇ ਵੀ ਸੇਮ ਇਸੇ ਤਰੀਕੇ ਨਾਲ ਹੁੰਦੇ ਹਨ। ਨਿਥਾਵੇ ਕੋ ਤੁਮ ਥਾਨ ਬੈਠਾਵੋ। ਇੱਥੇ ਹਲਕਾ ਜਿਹਾ ਟੱਚ ਇਸ ਸੁਰ ਤੇ ਲੱਗਣਾ ਹੈ। ਨਿਥਾਵੇ ਕੋ ਤੁਮ ਥਾਨ ਬੈਠਾਵੋ, ਨਿਥਾਵੇ ਕੋ ਤੁਮ ਥਾਨ ਬੈਠਾਵੋ, ਦਾਸ ਅਪਨੇ ਕੋ ਭਗਤੀ ਲਾਵੋ, ਦਾਸ ਅਪਨੇ ਕੋ ਭਗਤੀ ਲਾਵੋ। ਅੱਗੇ ਫਿਰ Rogi Ka Prabh Khando Rog ਆਪਾਂ ਅੰਤਰਾ ਅਗਲੇ ਅੰਤਰੇ ਨੂੰ ਆਪਾਂ ਦੇਖ ਲੈਂਦੇ ਹਾਂ ਇੱਕ ਵਾਰ। ਚਾਰ ਪੰਕਤੀਆਂ। ਨਿਰਤਨ ਕੋ ਤੁਮ ਦੇਵੋ ਤਨਾ, ਨਿਰਤਨ ਕੋ ਤੁਮ ਦੇਵੋ ਤਨਾ, ਅਨਿਕ ਪਾਪ ਜਾਹੇ ਨਿਰਮਲ ਮਨਾ, ਅਨਿਕ ਪਾਪ ਜਾਹੇ ਨਿਰਮਲ ਮਨਾ, ਸਗਲ ਮਨੋਰਥ ਪੂਰਨ ਕਾਮ, ਸਗਲ ਮਨੋਰਥ ਪੂਰਨ ਕਾਮ। ਤੇ ਆਖਰੀ ਪੰਕਤੀ, ਭਗਤ ਆਪਣੇ ਕੋ ਦੇਵੋ ਨਾਮ, ਭਗਤ ਆਪਣੇ ਕੋ ਦੇਵੋ ਨਾਮ, ਭਗਤ ਆਪਣੇ ਕੋ ਦੇਵੋ ਨਾਮ। ਆਪ ਜੀ ਨੇ ਦੇਖਿਆ ਕਿ ਸਥਾਈ ਦੀਆਂ ਜਿਹੜੀਆਂ ਦੋ ਅਗਲੀਆਂ ਪੰਕਤੀਆਂ ਸਨ, ਨਿਥਾਵੇ ਕੋ ਤੁਮ ਥਾਨ ਦੇਵੋ, ਨਿਥਾਵੇ ਕੋ ਤੁਮ ਥਾਨ ਬੈਠਾਵੋ, ਦਾਸ ਆਪਣੇ ਕੋ ਭਗਤੀ ਲਾਵੋ, ਇਸੇ ਦੇ ਆਧਾਰ ਤੇ ਅੰਤਰੇ ਆ ਰਹੇ ਹਨ। ਬਾਕੀ ਆਪ ਜੀ ਭਾਈ ਸਾਹਿਬ ਦਾ ਗਾਇਨ ਕੀਤਾ ਹੋਇਆ ਸ਼ਬਦ ਪੂਰਾ ਸਰਵਣ ਕਰ ਸਕਦੇ ਹੋ ਅਤੇ ਸਿੱਖ ਸਕਦੇ ਹੋ ਸਾਡੇ ਇਸ ਚੈਨਲ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।